ਗੁਰਪਾਲ ਸਿੰਘ JE, ਉਪ ਮੰਡਲ ਫਤਿਹਾਬਾਦ ਵਿਖੇ ਡਿਊਟੀ ਕਰਦਾ ਤੇ ਵਹੀਂ ਪਈ SDO ਸਾਹਿਬ ਦੇ ਹੁਕਮਾਂ ਮੁਤਾਬਕ ਬਿੱਲਾਂ ਦੀ ਉਗਰਾਹੀ ਕਰਨ ਖੜੀ ਰਕਮ ਦੀ ਉੱਥੇ ਗਏ। ਬਾਈ ਪਈ ਮੈਡੀਕਲ ਸਟੋਰ ਹੀ, ਉਹਨਾਂ ਦਾ 80-80 ਹਜ਼ਾਰ ਰੁਪਇਆ ਬਿੱਲ ਸੀ। ਉੱਥੇ ਮਨਜਿੰਦਰ ਸਿੰਘ ਲਾਲਪੁਰੇ MLA ਦਾ ਸਾਲਾ ਬਲਦੇਵ ਸਿੰਘ ਗੋਰਾ ਨਾਲ ਹੋਰ ਗੁੰਡੇ ਲੈ ਕੇ ਤੇ ਆਉਂਦਿਆਂ ਸਾਰੀ ਪੱਗ ਲਾਹੀ, ਚਪੇੜਾਂ ਮਾਰੀਆਂ, ਮੇਰੀ ਅੱਖ ਤੇ ਬੰਦ ਹੋ ਗਈ ਇੱਕ, ਤੇ ਮੇਰੇ ਸਾਰੇ ਕਕਾਰਾਂ ਦੀ ਬੇਅਦਬੀ ਕੀਤੀ। ਅੰਮ੍ਰਿਤ ਮੈਂ ਛਕਿਆ, ਕਕਾਰਾਂ ਦੀ ਇਹਨਾਂ ਬੇਅਦਬੀ ਕੀਤੀ, ਗੋਲੀ ਮਾਰਨ ਦੀ ਵੀ ਧਮਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ। ਇਹਨਾਂ ਵੀਡੀਓ ਵੀ ਨਹੀਂ ਬਣਾਉਣ ਦਿੱਤੀ ਕਿਸੇ ਨੂੰ। ਤੇ ਮੈਂ ਪ੍ਰਸ਼ਾਸਨ ਤੋਂ ਤੇ ਅਕਾਲ ਤਖਤ ਸਾਹਿਬ ਤੋਂ ਤੇ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਆ।
ਪੁਲਿਸ ਨਾਲ ਕੀ ਗੱਲ ਹੋਈ ਹੈ ਕੇਸ ਦਰਜ ਨੂੰ?
ਪੁਲਿਸ ਦੇਤੀ ਆ, ਆਪਣੇ ਦਰਖਾਸਤ ਦੇਤੀ ਆ, ਉਹਨਾਂ ਨੇ SSP ਨੂੰ ਗਾਂਹ ਫਾਰਵਰਡ ਕਰ ਦਿੱਤੀ ਆ, ਮੌਕੇ ਤੇ ਦੱਸ ਦਿੱਤਾ ਉਹਨਾਂ ਨੇ। ਤੇ ਮੇਰੇ ਕੱਪੜੇ ਵੀ ਪਾੜੇ ਗਏ ਆ। ਬਾਕੀ ਉਹ ਹੁਣ ਅਗਲੀ ਕਾਰਵਾਈ ਪਾਵਰ ਕਾਰਪੋਰੇਸ਼ਨ ਦੇ ਡਾਇਰੈਕਟਰ ਸਾਹਿਬ ਪ੍ਰਬੰਧਕੀ ਮੈਂਬਰ ਸਰਦਾਰ ਜਸਵੀਰ ਸਿੰਘ ਸੁਰ ਸਿੰਘ, ਉਹਨਾਂ ਨਾਲ ਵੀ ਮੇਰੀ ਫੋਨ ਤੇ ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਵਾ, ਉਹਨਾਂ ਨਾਲ ਵੀ ਗੱਲ ਹੋਈ ਆ। ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵੀ ਤੁਸੀਂ ਉੱਥੇ ਕਾਰਵਾਈ ਦਿਓ ਥਾਣੇ ਤੇ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ। ਡਾਇਰੈਕਟਰ ਸਾਹਿਬ ਨਾਲ ਵੀ ਮਤਲਬ ਹੋਈ।
ਕਿਵੇਂ ਦੇਖਦੇ ਜੋ ਦੱਸ ਰਹੇ ਹੋ ਕਿ ਵਿਧਾਇਕ ਸਾਹਿਬ ਦਾ ਸਾਲਾ ਹੈ, ਐਵੇਂ ਦੀ ਘਟਨਾ ਕੀਤੀ ਹੈ, ਕਿ ਕੀ ਕਹਿਣਾ ਚਾਹੋਗੇ ਸਰ?
ਕਹਿਣਾ ਜੀ, ਆਮ ਆਦਮੀ ਪਾਰਟੀ ਗੁੰਡਾ ਰਾਜ ਆ ਇਹਨਾਂ ਦਾ। ਪਹਿਲਾਂ ਵੀ ਮੈਨੂੰ ਮਾਰਨ ਦੀਆਂ ਧਮਕੀਆਂ ਤੇ ਗੰਦੀਆਂ ਗਾਲਾਂ ਵੀ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਤੇ ਕੁੜੀ ਨੂੰ ਗੰਦੀਆਂ ਗਾਲਾਂ ਕੱਢਦੇ ਰਹੇ ਆ। ਇਹੋ ਹੀ ਇਹਦਾ ਜਿਹੜਾ ਸਾਲਾ ਪਹਿਲਾਂ ਵੀ ਅੱਜ ਤੋਂ 2 ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ ਫੋਨ ਤੇ ਵੀ ਤੂੰ ਇੱਥੇ ਆਪਣੇ ਵਹੀਂ ਕੋਈ ਵੜਨਾ ਨੀਗਾ ਤੂੰ, ਮਤਲਬ ਇੰਨਾ ਇਹਨਾਂ ਦਾ ਗੁੰਡਾ ਰਾਜ ਆ।
ਕੱਲ ਨੂੰ ਸਾਡਾ ਕੋਈ ਵੀ ਨੁਕਸਾਨ ਹੋਵੇ।
ਇੱਕ ਮਿੰਟ ਜੀ, ਤੇ ਨੇੜੇ ਕੋਲ।
ਤੁਸੀਂ ਇਹਨਾਂ ਦੇ ਮਿਸਿਜ?
ਹਾਂ, ਆ ਜਾ।
ਕੱਲ ਨੂੰ ਸਾਡਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੋਵੇ, ਅਸੀਂ ਪਰਚਾ ਇਹਨਾਂ ਤੇ ਦੇਵਾਂਗੇ। ਇਹ ਸਾਡੇ ਜ਼ਿੰਮੇਵਾਰ ਹੋਣਗੇ ਸਾਡੇ ਕਿਸੇ ਵੀ ਨੁਕਸਾਨ 'ਚ, ਜਿਹੜਾ ਮਰਜ਼ੀ ਹੋਵੇ, ਡਿਊਟੀ ਦੌਰਾਨ ਹੋਵੇ, ਕੋਈ ਜਾਨੀ ਮਾਲੀ ਨੂੰ ਕੋਈ ਵੀ ਨੁਕਸਾਨ ਹੋਵੇ, ਜ਼ਿੰਮੇਵਾਰ ਇਹ ਹੋਣਗੇ ਸਾਡੇ ਨੁਕਸਾਨ ਦੇ।
ਇਹ ਜ਼ਿੰਮੇਵਾਰ ਹੋਣਗੇ।
ਕੀ ਤੁਹਾਡਾ ਨਾਮ ਕੀ ਹੈਗਾ?
ਸੁਖਰਾਜ ਕੌਰ।
ਠੀਕ ਹੈ, ਇਹਨਾਂ ਦੇ ਧਰਮ ਪਤਨੀ ਤੁਸੀਂ?
ਹਾਂਜੀ।
ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਘਰ ਵਾਲੇ ਦੇ ਨਾਲ ਡਿਊਟੀ ਕਰ ਰਹੇ ਸੀ, ਇਹ ਅਜਿਹੀ ਜਿਹੜੀ
ਸਰ, ਗਲਤ ਹੋਇਆ ਵਾ, ਨਹੀਂ ਹੋਣਾ ਚਾਹੀਦਾ, ਕਿਸੇ ਵੀ ਮੁਲਾਜ਼ਮ ਨਾਲ ਨਹੀਂ ਹੋਣਾ ਚਾਹੀਦਾ। ਮੁਲਾਜ਼ਮ ਘਰੋਂ ਡਿਊਟੀ ਕਰਨ ਆਉਂਦੇ, ਕਿਸੇ ਦੇ ਛਿੱਤਰ ਖਾਣ ਨਹੀਂ ਆਉਂਦੇ, ਕਿਸੇ ਦੇ ਪਿਓ ਦਾ ਨਹੀਂ ਖਾਂਦੇ, ਆਪਣੀ ਮਿਹਨਤ ਦੀ ਕਮਾਈ ਖਾਂਦਾ ਜਿਹੜਾ ਖਾਂਦਾ, ਕੋਈ ਕਿਸੇ ਦੇ ਘਰੋਂ ਨਹੀਂ ਖਾਂਦਾ, ਨਾ ਕੋਈ ਕਿਸੇ ਨੂੰ ਦਿੰਦਾ, ਨਾ ਕੋਈ ਕਿਸੇ ਕੋਲੋਂ ਮੰਗਦਾ। ਮੰਗੀਦਾ ਇੱਕ ਮਹਾਰਾਜ ਤੋਂ ਤੇ ਮਹਾਰਾਜ ਦਾ ਓਟ ਆਸਰਾ। ਸਾਨੂੰ ਇਨਸਾਫ ਦਵਾਊ ਤੇ ਪਰਮਾਤਮਾ ਦਵਾਊ। ਹੁਣ ਸਾਨੂੰ ਭਰੋਸਾ ਪਰਮਾਤਮਾ ਤੇ ਵੀ ਵਿਸ਼ਵਾਸ ਆ, ਜੋ ਵੀ ਹੋਊਗਾ ਉਹਦੇ ਹੁਕਮ 'ਚ ਹੋਊਗਾ ਤੇ ਸਾਨੂੰ ਇਨਸਾਫ ਮਿਲੂਗਾ। ਸਾਨੂੰ ਇਹ ਵੀ ਭਰੋਸਾ ਹੈਗਾ ਵੀ ਇਨਸਾਫ ਹੀ ਸਾਨੂੰ ਮਿਲੂਗਾ।